ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਆਹ ਦੇਖੋ ਵੀਰੋ, ਕਣਕ ਵੱਢ ਕੇ ਇੱਕ ਪਾਣੀ ਵੀ ਨਹੀਂ ਲਾਇਆ ਸੀ। ਦੇਖ ਲਓ ਕਿੱਦੇ ਦੀ 20 ਅਪ੍ਰੈਲ ਦੀ ਕਣਕ ਵੱਢੀ ਹੋਈ ਆ ਤੇ ਦੇਖ ਲਓ ਛੇਵਾਂ ਮਹੀਨਾ ਚੱਲ ਪਿਆ, ਠੀਕ ਆ। ਇੱਕ ਪਾਣੀ ਵੀ ਨਹੀਂ ਲਾਇਆ ਸੀ ਤੇ ਸੱਬਲਾਂ ਵਾਲੇ ਹਲਾਂ ਨਾਲ ਵਾਹਣ ਵਾਹਿਆ ਹੋਇਆ ਸੀ। ਤੇ ਦੇਖੋ ਉਹ ਪਰੇ ਵੀ ਵਾਹਣ ਹੈਗਾ ਵਾਹਿਆ ਹੋਇਆ, ਦੇਖੋ ਉਹ 'ਚ ਤਾਂ ਇੰਨਾ ਪਾਣੀ ਖੜਾ ਨਹੀਂ ਆ ਇੱਕ। ਤੇ ਦੇਖ ਲਓ, ਆਹ ਦੇਖ ਲਓ, ਪਰਮਾਤਮਾ ਮਿਹਰ ਕਰਦਾ, ਇੱਥੇ ਪਾਣੀ ਵੀ ਮਾੜਾ ਮੋਟਰਾਂ ਦਾ ਹਨਾ। ਹੋ ਸੇ ਮੋਟਰ ਮੇਰੀ 3 ਕਿੱਲੇ ਲਾਇਆ ਝੋਨਾ ਹਜੇ ਤੇ ਆਹ ਲਾਉਣਾ ਹਜੇ, ਇਹਨੂੰ ਕੱਲ੍ਹ ਨੂੰ ਕੱਦੂ ਕਰਾਂਗੇ। ਤੇ ਦੇਖ ਲਓ ਕੱਲਾ ਮੀਂਹ ਦਾ ਪਾਣੀ ਖੜਾ ਆ, ਮੇਰਾ ਸੱਬਲਾਂ ਵਾਲੇ ਹਲ ਨਾਲ ਵਾਹਣ ਵਾਹਿਆ ਹੋਇਆ। ਪਰਮਾਤਮਾ ਬਸ ਆਈਂ ਮੇਰੇ ਤੇ ਸਿੱਧੀ ਨਿਗਾਹ ਰੱਖੀਂ, ਠੀਕ ਆ। ਤੇ ਮੈਂ ਬਹੁਤ ਖੁਸ਼ ਆ, ਠੀਕ ਆ ਜੀ। ਤੇ ਧੰਨਵਾਦ ਤੇਰਾ ਰੱਬਾ। ਤੇ ਸਰਕਾਰ ਤੱਕ ਵੀ ਮੇਰੀ ਇਹ ਵੀਡੀਓ ਵਗ ਜੇ ਵੀ ਸਾਡਾ ਖਾਲੇ ਪੱਕੇ ਕਰੇ ਜਾਣ ਤੇ ਨਹਿਰੀ ਪਾਣੀ ਪੂਰਾ ਆਉਂਦਾ ਜਾਵੇ, ਠੀਕ ਆ। ਸਰਕਾਰ ਤਾਈਂ ਇਹ ਵੀਡੀਓ ਵਗ ਜੇ ਤਾਂ ਜੋ ਇੱਥੇ ਪਾਣੀ ਬਹੁਤ ਘੱਟ ਆਉਂਦਾ। ਇੱਥੇ ਆਹ ਵਾਹਣਾਂ 'ਚ ਪਾਣੀ ਬਾਹਲਾ ਨਜਾਇਜ਼ ਘੱਟ ਆਉਂਦਾ, ਪੱਕਾ ਖਾਲ ਨਹੀਂ ਬਣਿਆ ਇੱਥੇ, ਠੀਕ ਆ। ਪਾਣੀ ਪਿੱਛੇ ਹੀ ਟੁੱਟੀ ਜਾਂਦਾ। ਤੇ ਸਰਕਾਰ ਨੂੰ, ਭਗਵੰਤ ਮਾਨ ਕੋਲੇ ਮੇਰੀ ਜ਼ਰੂਰ ਵੀਡੀਓ ਇਹ ਪਹੁੰਚਾਈ ਜਾਵੇ, ਕਿਉਂਕਿ ਇੱਥੇ ਹੇਠਲਾ ਪਾਣੀ ਬਹੁਤ ਜ਼ਿਆਦਾ ਮਾੜਾ, ਠੀਕ ਆ। ਅਸੀਂ ਪੀਣ ਵਾਲਾ ਪਾਣੀ ਵੀ ਦੂਰੋਂ ਲੈ ਕੇ ਆਉਂਦੇ ਹਾਂ। ਇੱਥੇ ਡੱਗੀ ਬਣੀ ਹੋਈ ਆ ਥੱਲੇ, ਉਹ 'ਚ ਪਾ ਦਿੰਦੇ ਹਾਂ। ਤੇ ਵੀਰ ਬਣ ਕੇ ਜਿੰਨੀ ਹੋ ਸਕੇ ਉਨੀ ਵੀਡੀਓ ਸ਼ੇਅਰ ਕਰ ਦੇਣਾ। ਤੇ ਰੱਬ ਤਾਂ ਸਾਡੀ ਸੁਣਦਾ ਤੇ ਸਰਕਾਰ ਨੂੰ ਵੀ ਸੁਣਨੀ ਚਾਹੀਦੀ ਆ। ਧੰਨਵਾਦ ਜੀ।